ਨਵੰਬਰ ਮਹੀਨੇ ਦੀ ਦੁਪਹਿਰ ਦਾ ਸਮਾਂ ਹੈ। ਲੁਧਿਆਣਾ ਦੇ ਮਸ਼ਹੂਰ ਮੈਰਿਜ ਪਲੇਸ ਦਾ ਗ੍ਰੈਂਡ ਵਿਲਾ ਦੇ ਵਿੱਚ ਅੱਜ ਰੋਜ਼ ਵਰਗੀਆਂ ਖੁਸ਼ੀਆਂ ਨਹੀਂ ਹਨ। ਇੱਥੇ ਨਾ ਕੋਈ ਢੋਲ ਧਮਾਕਿਆਂ ਦੀ ਆਵਾਜ਼ ਹੈ, ਨਾ ਕੋਈ ਖੁਸ਼ੀਆਂ ਦਾ ਮਾਹੌਲ, ਬਸ ਇੱਕ ਅਜੀਬ ਕਿਸਮ ਦੀ ਸੁੰਨ ਪਸਰੀ ਹੈ ਅਤੇ ਲੋਕਾਂ ਦੇ ਹੌਲੀ ਹੌਲੀ ਖੁਸਰ ਪੁਸਰ ਦੀ ਆਵਾਜ਼ ਸਭ ਪਾਸੇ ਗੂੰਜ ਰਹੀ ਹੈ। ਲੋਕ ਆਪਸ ਦੇ ਵਿੱਚ ਗੱਲਾਂ ਕਰ ਰਹੇ ਹਨ, ਇਹ ਕਿਹੋ ਜਿਹਾ ਵਿਆਹ ਹੈ? ਇੱਕ ਪਾਸੇ ਉਹ 25 ਸਾਲ ਦੀ ਕਿਰਨਦੀਪ ਕੌਰ, ਜਿਸ ਦੇ ਮੂੰਹ ਤੇ ਅਜੀਬ ਕਿਸਮ ਦਾ ਨੂਰ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਸ਼ਾਇਦ ਮੇਕਅਪ ਦੀ ਵੀ ਲੋੜ ਨਹੀਂ ਸੀ, ਉਹ ਦਮਾਲਾ ਬੰਨ੍ਹਦੀ ਹੈ ਅਤੇ ਸਭ ਤੋਂ ਵੱਡੀ ਗੱਲ, ਉਹ ਤਾਂ ਸ਼ਾਦੀਸ਼ੁਦਾ ਹੈ। ਉਸ ਦਾ ਘਰ ਵਾਲਾ ਨਾ ਤਾਂ ਗੁਜ਼ਰਿਆ ਹੈ, ਨਾ ਹੀ ਉਸ ਦਾ ਤਲਾਕ ਹੋਇਆ ਹੈ, ਫਿਰ ਵੀ ਆ ਦੂਜਾ ਵਿਆਹ ਹੋ ਰਿਹਾ ਹੈ। ਅਤੇ ਸਾਹਮਣੇ ਉਸ ਦੇ ਪਹਿਲੇ ਘਰ ਵਾਲੇ, ਜੋ ਕਿ ਪਿੰਡ ਦਾ ਹੀ ਗ੍ਰੰਥੀ ਸਿੰਘ ਸੀ, ਸੁਖਮਨ ਸਿੰਘ, ਉਸ ਨੂੰ ਇਸ ਤਰ੍ਹਾਂ ਭੱਜ ਭੱਜ ਕੇ ਕੰਮ ਕਰਾਉਂਦਿਆਂ ਨੂੰ, ਜਿਵੇਂ ਕਿ ਇਹ ਉਸ ਦੀ ਧੀ ਦਾ ਜਾਂ ਉਸ ਦੀ ਭੈਣ ਦਾ ਵਿਆਹ ਹੋਵੇ, ਇਸ ਤਰ੍ਹਾਂ ਦੇਖ ਕੇ ਸਾਰੇ ਜਣੇ ਹੈਰਾਨ ਰਹਿ ਜਾਂਦੇ ਹਨ ਵੀ ਆਹ ਕਿਹੋ ਜਿਹਾ ਪਤੀ ਹੈ, ਆਹ ਕਿਹੋ ਜਿਹਾ ਘਰ ਵਾਲਾ ਹੈ, ਆਪਣੀ ਹੀ ਪਤਨੀ ਦਾ ਦੂਜਾ ਵਿਆਹ ਕਰਵਾ ਰਿਹਾ ਹੈ, ਆਪਣੀ ਪਤਨੀ ਨੂੰ ਇਸ ਤਰ੍ਹਾਂ ਭੇਟਾ ਚੜਵਾ ਰਿਹਾ ਹੈ। ਇਹ ਤਾਂ ਬਿਲਕੁਲ ਗਲਤ ਹੈ, ਬਿਲਕੁਲ ਠੀਕ ਨਹੀਂ ਹੈ। ਲੇਕਿਨ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਉਦੋਂ ਨਹੀਂ ਰਿਹਾ ਜਦੋਂ ਸਾਹਮਣੇ ਗੇਟ ਤੇ ਬਰਾਤ ਆਂਦੀ ਦਿਖਾਈ ਦਿੰਦੀ ਹੈ। ਬਰਾਤ ਬੜੇ ਗਾਜਿਆਂ ਮਾਜਿਆਂ ਦੇ ਨਾਲ ਆਈ ਹੈ, ਬੜੇ ਢੋਲ ਵੱਜ ਰਹੇ ਹਨ, ਸਾਰੇ ਜਣੇ ਨੱਚ ਰਹੇ ਹਨ। ਲੇਕਿਨ ਸਭ ਤੋਂ ਹੈਰਾਨੀ ਵਾਲੀ ਗੱਲ ਸੀ, ਇਹਨਾਂ ਆਲੀਸ਼ਾਨ ਗੱਡੀਆਂ ਤੋਂ ਥੱਲੇ ਉਤਰਦੇ ਉਸ ਬਰਾਤ ਦਾ ਲਾੜਾ, ਉਹ 65 ਸਾਲ ਦਾ ਬਜ਼ੁਰਗ ਗੁਰਬਖਸ਼ ਸਿੰਘ, ਜੋ ਕਿ NRI ਸੀ, ਬਜ਼ੁਰਗ ਸੀ, ਕੈਨੇਡਾ ਤੋਂ ਆਇਆ ਸੀ। ਉਸ ਦੇ ਸਿਰ ਦੇ ਅੱਧੇ ਵਾਲ ਝੜ ਚੁੱਕੇ ਸਨ ਅਤੇ ਬੜੀ ਮੁਸ਼ਕਲ ਦੇ ਨਾਲ ਤੁਰ ਰਿਹਾ ਸੀ। ਇਹ ਜੋੜੀ ਬੜੀ ਬੇਮੇਲ ਸੀ। ਲੋਕ ਦੇਖਦੇ ਸਾਰ ਬੋਲ ਪਏ, ਉਹ ਆ ਕੀ ਕਲਯੁਗ ਆ ਗਿਆ। ਪਿੱਛੇ ਬੈਠੀਆਂ ਔਰਤਾਂ ਗੱਲਾਂ ਕਰਦੀਆਂ ਹਨ, ਉਹ ਦੇਖੋ ਕਿਵੇਂ ਗ੍ਰੰਥੀ ਹੋ ਕੇ ਆਪ ਖੜ ਕੇ ਆਪਣੀ ਹੀ ਪਤਨੀ ਦਾ ਸੌਦਾ ਆ ਬੁੱਢੇ NRI ਦੇ ਨਾਲ ਕਰ ਰਿਹਾ ਹੈ। ਸੁਣਿਆ ਹੈ ਕੁੜੀ ਨੇ ਆਪ ਹੀ ਕਿਹਾ ਸੀ ਵੀ ਉਹ ਗਰੀਬੀ ਦੇ ਵਿੱਚ ਨਹੀਂ ਰਹਿ ਸਕਦੇ, ਸ਼ਾਇਦ ਕੈਨੇਡਾ ਜਾਣ ਲਈ ਆਪਣੇ ਘਰ ਵਾਲੇ ਨੂੰ ਛੱਡ ਦਿੱਤਾ ਹੈ। ਲੇਕਿਨ ਇਸ ਘਰ ਵਾਲੇ ਦੀ ਬੇਸ਼ਰਮੀ ਦੇਖੋ, ਆਪਣੀ ਪਤਨੀ ਦਾ ਵਿਆਹ ਕਰਵਾ ਰਿਹਾ ਹੈ। ਜੇਕਰ ਉਸ ਨੂੰ ਕੇਕ ਖਾਣੀ ਸੀ, ਆਪ ਇਕੱਲੀ ਖਾਂਦੇ, ਆ ਇੱਥੇ ਕੀ ਕਰ ਰਿਹਾ ਹੈ? ਇਸ ਨੂੰ ਅੱਜ ਇੱਥੇ ਕਿਉਂ ਹੋਣਾ ਚਾਹੀਦਾ ਹੈ? ਇਸ ਦੇ ਪਿੱਛੇ ਆਖਿਰਕਾਰ ਵਜ੍ਹਾ ਕੀ ਹੈ? ਲੇਕਿਨ ਇਸ ਸਾਰੀ ਭੀੜ ਦੇ ਵਿੱਚ ਜੋ ਕਿ ਉਦਾਸ ਜਾਂ ਹੈਰਾਨ ਨਜ਼ਰ ਆ ਰਹੀ ਸੀ, ਇੱਕ ਬੰਦਾ ਬੜਾ ਖੁਸ਼ ਹੈ, ਜੋ ਕਿ ਪਹਿਲੀਆਂ ਕਤਾਰਾਂ ਦੇ ਵਿੱਚ ਕੁਰਸੀ ਤੇ ਆਰਾਮ ਦੇ ਨਾਲ ਬੈਠਾ ਹੈ। ਉਹ ਹੈ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਸਰਦਾਰ ਦਲਜੀਤ ਸਿੰਘ। ਉਹ ਵਾਰ-ਵਾਰ ਆਪਣੀਆਂ ਮੁੱਛਾਂ ਨੂੰ ਤਾਅ ਦੇ ਰਿਹਾ ਹੈ, ਜਿਵੇਂ ਉਸਨੇ ਕੋਈ ਵੱਡੀ ਜੰਗ ਜਿੱਤ ਲਈ ਹੋਵੇ। ਉਹ ਗਿਆਨੀ ਸੁਖਮਨ ਦੇ ਵੱਲ ਦੇਖ ਕੇ ਬੜੀ ਘਿਨਾਉਣੀ ਮੁਸਕਰਾਹਟ ਦੇ ਰਿਹਾ ਹੈ, ਜਿਵੇਂ ਕਹਿ ਰਿਹਾ ਹੋਵੇ, ਦੇਖਿਆ, ਤੋੜ ਦਿੱਤਾ ਨਾ ਤੇਰਾ ਗਰੂਰ, ਮੇਰੇ ਅੱਗੇ ਬਾਹਲਾ ਬਣਦਾ ਸੀ, ਅੱਜ ਦੇਖ ਤੂੰ ਕਿੱਥੇ ਹੈ, ਮੈਂ ਕਿੱਥੇ, ਦੇਖ ਤੈਨੂੰ ਮੈਂ ਕਿੱਥੇ ਲਿਆ ਕੇ ਖੜਾ ਕੀਤਾ ਹੈ। ਦੇਖਿਆ ਮੇਰੇ ਨਾਲ ਪੰਗਾ ਲੈਣ ਦਾ ਨਤੀਜਾ। ਮਿਲਣੀ ਦੀ ਰਸਮ ਸ਼ੁਰੂ ਹੋਣੀ ਸੀ, ਬੈਂਡ ਵਾਜੇ ਵੱਜ ਰਹੇ ਸਨ, ਸਾਰੇ ਲੋਕ ਜਿਹੜੇ ਸਨ ਉਹ ਗੇਟ ਤੇ ਆ ਗਏ, ਚਲੋ ਮਿਲਣੀ ਹੋਣੀ ਹੈ। ਇਸ ਤੋਂ ਬਾਅਦ ਬਾਕੀਆਂ ਰਸਮਾਂ ਜਿਹੜੀਆਂ ਹਨ ਉਹ ਨਿਭਾਈਆਂ ਜਾਣੀਆਂ ਹਨ। ਮੁੰਡੇ ਵਾਲੇ ਜਿਹੜੇ ਸਨ ਬੜੇ ਖੁਸ਼ ਨਜ਼ਰ ਆ ਰਹੇ ਸਨ, ਲੇਕਿਨ ਕੁੜੀ ਵਾਲੇ ਪਾਸੋਂ ਜਿੱਥੇ ਜ਼ਿਆਦਾਤਰ ਪਿੰਡ ਦੇ ਹੀ ਲੋਕ ਸਨ, ਜਿੱਥੋਂ ਦਾ ਗ੍ਰੰਥੀ ਸਿੰਘ ਸੀ, ਬੜੇ ਉਦਾਸ ਅਤੇ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਹਨ। ਲੇਕਿਨ ਉਹ ਜਿਹੜੇ ਹਨ ਸਭ ਇੱਕਦਮ ਹੈਰਾਨ ਰਹਿ ਜਾਂਦੇ ਹਨ ਜਦੋਂ ਦੇਖਿਆ ਵੀ ਗ੍ਰੰਥੀ ਸੁਖਮਨ ਜਿਹੜਾ ਹੈ ਇਸ ਵਿਆਹ ਦੀ ਅਰਦਾਸ ਆਪ ਕਰੇਗਾ। ਲੋਕ ਕਹਿੰਦੇ ਹਨ, ਆਹ ਤਾਂ ਬੇਸ਼ਰਮੀ ਦੀ ਹੱਦ ਹੋ ਗਈ ਵੀ ਇਹ ਸਭ ਕੀ ਥੋੜਾ ਸੀ, ਹੁਣ ਇਹ ਵਿਆਹ ਦੀ ਅਰਦਾਸ ਵੀ ਆਪ ਕਰੇਗਾ, ਹੁਣ ਆਪਣੀ ਹੀ ਪਤਨੀ ਨੂੰ ਦੂਜੇ ਘਰ ਵਸਣ ਦੇ ਲਈ ਆ ਜਿਹੜਾ ਮਿਲਣੀ ਦੀ ਅਰਦਾਸ ਕਰੇਗਾ। ਇਹ ਤਾਂ ਬਿਲਕੁਲ ਗਲਤ ਹੈ, ਬਿਲਕੁਲ ਠੀਕ ਨਹੀਂ ਹੈ। ਇਹ ਕੀ ਕਰ ਰਿਹਾ ਹੈ? ਅਜਿਹਾ ਕਰਨ ਦੀ ਇਸ ਨੂੰ ਕਿਹੜੀ ਲੋੜ ਹੈ, ਕਿਹੜੀ ਮਜਬੂਰੀ ਹੈ ਜੋ ਕਿ ਇਸ ਨੂੰ ਐਸਾ ਕਰਵਾ ਰਹੀ ਹੈ? ਸਾਰੇ ਲੋਕ ਜਿਹੜੇ ਸਨ ਉਹ ਇਸ ਬਾਰੇ ਸਵਾਲ ਪੁੱਛ ਰਹੇ ਸਨ, ਲੇਕਿਨ ਸ਼ਾਇਦ ਗ੍ਰੰਥੀ ਸੁਖਮਨ ਸਿੰਘ ਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਕੋਈ ਫਰਕ ਨਹੀਂ ਪੈਂਦਾ ਸੀ। ਇੰਜ ਲੱਗਦਾ ਸੀ ਜਿਵੇਂ ਉਹ ਤਿਆਰੀ ਕਰਕੇ ਆਇਆ ਹੋਵੇ, ਜਿਵੇਂ ਇਹਨਾਂ ਸਭ ਗੱਲਾਂ ਨੂੰ ਸੁਣਨ ਦੇ ਵਿੱਚ ਉਹ ਤਿਆਰ ਹੋਵੇ, ਜਿਵੇਂ ਕੋਈ ਬਹੁਤ ਵੱਡੀ ਵਜ੍ਹਾ ਸੀ ਜੋ ਸਾਰਾ ਕੁਝ ਉਸ ਤੋਂ ਕਰਵਾ ਰਹੀ ਸੀ। ਸ਼ਾਇਦ ਇਹ ਵਜ੍ਹਾ ਸਭ ਦੇ ਸਾਹਮਣੇ ਆਉਣ ਵਾਲੀ ਸੀ। ਅਰਦਾਸ ਸ਼ੁਰੂ ਹੁੰਦੀ ਹੈ। ਇੱਕ ਓੰਕਾਰ ਵਾਰ ਸ਼੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੀਂ। ਅਰਦਾਸ ਹੌਲੀ ਹੌਲੀ ਅੱਗੇ ਵਧੀ ਹੈ। ਪ੍ਰਧਾਨ ਸੁਖਮਨ ਜਿਹੜਾ ਹੈ ਬੜੇ ਗੌਰ ਨਾਲ ਸੁਣ ਰਿਹਾ ਹੈ। ਉਹ ਸੁਣਨਾ ਚਾਹੁੰਦਾ ਸੀ ਵੀ ਇੱਥੇ ਗ੍ਰੰਥੀ ਜਿਹੜਾ ਹੈ ਹੁਣ ਅਰਦਾਸ ਦੇ ਵਿੱਚ ਕਿਹੜੀਆਂ ਗੱਲਾਂ ਕਰੇਗਾ, ਆਖਿਰਕਾਰ ਕਿਵੇਂ ਕਰੇਗਾ ਆਪਣੀ ਹੀ ਪਤਨੀ ਦੀ ਅਰਦਾਸ। ਬੜਾ ਖੁਸ਼ ਹੋ ਰਿਹਾ ਹੈ, ਲੇਕਿਨ ਇੱਕਦਮ ਅਚਾਨਕ ਜਿਵੇਂ ਹੀ ਅਰਦਾਸ ਦੇ ਵਿੱਚ ਉਸ ਦਾ ਆਪਣਾ ਨਾਮ ਸੁਣਿਆ ਨਾ, ਹੈਰਾਨ ਰਹਿ ਗਿਆ ਹੈ। ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਭੱਜਣ ਦੀ ਕਰੀ ਹੈ ਵੀ ਇੱਥੋਂ ਨਾ ਚਲੀਏ, ਇੱਥੇ ਹੁਣ ਮੇਰਾ ਕੁਝ ਨਹੀਂ ਰੱਖਿਆ, ਇੱਥੇ ਤਾਂ ਭੇਤ ਖੁੱਲਣ ਵਾਲੇ ਹਨ, ਇੱਥੇ ਜਿਹੜਾ ਹੈ ਮੇਰੇ ਸਾਰੇ ਜਿਹੜੇ ਚਿੱਠੇ ਹਨ ਬਾਹਰ ਆ ਰਹੇ ਹਨ। ਆਹ ਗ੍ਰੰਥੀ ਸਿੰਘ ਭਲਾ ਕਿਹੋ ਜਿਹੀ ਅਰਦਾਸ ਕਰ ਰਿਹਾ ਹੈ? ਇੱਕ ਵਾਰ ਜੀ ਕਰਿਆ ਹੈ ਵੀ ਇਸ ਨੂੰ ਰੋਕ ਦਿਆਂ, ਲੇਕਿਨ ਗ੍ਰੰਥੀ ਸਿੰਘ ਜੀ ਨੇ ਵਿਚਾਲੇ ਹੀ ਕਹਿ ਦਿੱਤਾ ਹੈ, ਉਹ ਬੈਠੋ ਪ੍ਰਧਾਨ ਜੀ, ਕਿੱਧਰ ਚੱਲੇ ਹੋ? ਅਜੇ ਤਾਂ ਤੁਹਾਡੇ ਬਾਰੇ ਕੁਝ ਹੋਰ ਗੱਲਾਂ ਵੀ ਕਰਨੀਆਂ ਹਨ। ਅਰਦਾਸ ਚੱਲ ਰਹੀ ਹੈ, ਗੁਰੂ ਦੀ ਅਰਦਾਸ ਨੂੰ ਇਸ ਤਰ੍ਹਾਂ ਵਿਚਾਲੇ ਛੱਡ ਕੇ ਜਾਣਾ ਇਹ ਠੀਕ ਨਹੀਂ ਹੈ। ਤੁਸੀਂ ਮੇਰੇ ਨਾਲ ਜੋ ਕੀਤਾ ਹੈ ਅੱਜ ਮੈਂ ਸਭ ਨੂੰ ਦੱਸਣ ਚੱਲਿਆ ਹਾਂ। ਲੇਕਿਨ ਅਚਾਨਕ ਇੱਕਦਮ ਉਸ ਵਿਆਹ ਦਾ ਮਾਹੌਲ ਉਦੋਂ ਬਦਲਿਆ ਜਦੋਂ ਗ੍ਰੰਥੀ ਸਿੰਘ ਨੇ ਅਰਦਾਸ ਦੇ ਵਿੱਚ ਕੁਝ ਅਜਿਹਾ ਕਹਿ ਦਿੱਤਾ ਹੈ, ਪ੍ਰਧਾਨ ਬੇਹੋਸ਼ ਹੁੰਦੇ ਬਚਿਆ ਹੈ, ਉੱਥੇ ਡਿੱਗ ਪਿਆ ਹੈ। ਉਸ ਨੂੰ ਕਦੇ ਸੁਪਨੇ ਵਿੱਚ ਵੀ ਉਮੀਦ ਨਹੀਂ ਸੀ ਵੀ ਉਸ ਦੇ ਨਾਲ ਆਹ ਕੁਝ ਹੋਵੇਗਾ, ਆਹ ਕੁਝ ਜਿਹੜਾ ਹੈ ਉਸ ਨੂੰ ਦੇਖਣਾ ਪਵੇਗਾ, ਉਸ ਦੇ ਆਪਣੇ ਪਾਪਾਂ ਦਾ ਨਤੀਜਾ ਉਸ ਦੇ ਸਾਹਮਣੇ ਇਸ ਤਰ੍ਹਾਂ ਆਵੇਗਾ। ਆਖਿਰਕਾਰ ਗ੍ਰੰਥੀ ਸਿੰਘ ਨੇ ਇਹੋ ਜਿਹਾ ਅਰਦਾਸ ਦੇ ਵਿੱਚ ਕੀ ਬੋਲ ਦਿੱਤਾ ਵੀ ਪ੍ਰਧਾਨ ਵੀ ਜਿਹੜਾ ਬੇਹੋਸ਼ ਹੋ ਗਿਆ। ਲੋਕ ਹੈਰਾਨ ਰਹਿ ਗਏ ਅਤੇ ਨਵਾਂ ਲਾੜਾ ਜਿਹੜਾ ਸੀ ਉਹ ਵੀ ਖੁਸ਼ ਹੋ ਜਾਂਦਾ ਹੈ, ਜਿਵੇਂ ਕਿ ਸ਼ਾਇਦ ਇੱਥੇ ਕੁਝ ਅਜਿਹਾ ਹੋ ਗਿਆ ਜਿਸ ਨੇ ਉਸ ਨੂੰ ਪ੍ਰਭਾਵਿਤ ਕੀਤਾ ਹੈ। ਹਾਂਜੀ, ਇਹੋ ਜਿਹਾ ਕੀ ਸੀ ਅਰਦਾਸ ਦੇ ਵਿੱਚ, ਕੌਣ ਸੀ ਉਹ ਗ੍ਰੰਥੀ ਸਿੰਘ ਅਤੇ ਉਸ ਦੀ ਇਹੋ ਜਿਹੀ ਕਿਹੜੀ ਮਜਬੂਰੀ ਸੀ ਅਤੇ ਪ੍ਰਧਾਨ ਦਾ ਇਸ ਦੇ ਵਿੱਚ ਕਿਹੜਾ ਹੱਥ ਸੀ, ਕੌਣ ਸੀ ਉਹ NRI ਬਜ਼ੁਰਗ ਜੋ ਕਿ ਸਾਰੇ ਵਿਆਹ ਦੇ ਲਈ ਮੰਨ ਗਿਆ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ ਕਿ ਵਿਆਹ ਸਿਰੇ ਚੜ੍ਹਦਾ ਹੈ ਜਾਂ ਇਸ ਦੇ ਵਿੱਚ ਨਵਾਂ ਮੋੜ ਆਵੇਗਾ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਅੱਜ ਤੋਂ ਤਕਰੀਬਨ 6 ਮਹੀਨੇ ਪਹਿਲਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਇੱਕ ਛੋਟੇ ਜਿਹੇ ਦੋ ਕਮਰਿਆਂ ਦੇ ਕੁਆਟਰਾਂ ਦੇ ਵਿੱਚ ਗਿਆਨੀ ਸੁਖਮਨ ਸਿੰਘ ਆਪਣੀ ਪਤਨੀ ਕਿਰਨਦੀਪ ਕੌਰ ਅਤੇ 5 ਸਾਲ ਦੀ ਧੀ ਨੂਰ ਦੇ ਨਾਲ ਰਹਿੰਦਾ ਸੀ। ਸੁਖਮਨ ਬਹੁਤ ਨੇਕ ਦਿਲ ਅਤੇ ਗੁਰੂ ਦਾ ਭੈ ਰੱਖਣ ਵਾਲਾ ਇਨਸਾਨ ਸੀ। ਉਸ ਦੀ ਆਵਾਜ਼ ਵਿੱਚ ਇੰਨਾ ਰਸ ਸੀ ਕਿ ਦੂਰ ਦੂਰ ਤੋਂ ਲੋਕ ਉਸ ਦਾ ਕੀਰਤਨ ਸੁਣਨ ਦੇ ਲਈ ਇੱਥੇ ਆਉਂਦੇ ਸਨ। ਕਿਰਨਦੀਪ ਇੱਕ ਬਹੁਤ ਹੀ ਸੁੰਦਰ, ਸੁਸ਼ੀਲ ਅਤੇ ਸੇਵਾ ਭਾਵ ਵਾਲੀ ਔਰਤ ਸੀ। ਉਹ ਗੁਰੂ ਘਰ ਦੀ ਸਫਾਈ ਅਤੇ ਲੰਗਰ ਦੀ ਸੇਵਾ ਕਰਦੇ। ਉਹਨਾਂ ਕੋਲ ਪੈਸਾ ਨਹੀਂ ਸੀ। ਗ੍ਰੰਥੀ ਦੀ ਤਨਖਾਹ ਨਾਲ ਬੜਾ ਔਖਾ ਗੁਜ਼ਾਰਾ ਚੱਲਦਾ ਸੀ, ਪਰ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਖੁਸ਼ੀਆਂ ਸਨ, ਬਹੁਤ ਸਕੂਨ ਸੀ। ਪਰ ਉਹਨਾਂ ਦੇ ਸਕੂਨ ਨੂੰ ਅੱਗ ਉਦੋਂ ਲੱਗੀ ਜਦੋਂ ਪਿੰਡ ਦੇ ਵਿੱਚ ਨਵੇਂ ਗੁਰਦੁਆਰਾ ਪ੍ਰਧਾਨ ਦੀ ਚੋਣ ਹੋਈ। ਸਰਦਾਰ ਦਲਜੀਤ ਸਿੰਘ ਪਿੰਡ ਦੀ ਸ਼ੂਗਰ ਮਿਲ ਦਾ ਮਾਲਕ, ਸਿਆਸੀ ਪਹੁੰਚ ਵਾਲਾ ਅਤੇ ਔਰਤਾਂ ਦੇ ਮਾਮਲੇ ਵਿੱਚ ਬਹੁਤ ਬਦਨਾਮ ਕਿਸਮ ਦਾ ਬੰਦਾ, ਉਸਨੇ ਪੈਸੇ ਦੇ ਜ਼ੋਰ ਅਤੇ ਆਪਣੇ ਰੋਹਬ ਦੇ ਨਾਲ ਪ੍ਰਧਾਨਗੀ ਹਾਸਲ ਕੀਤੀ ਸੀ। ਉਸ ਨੂੰ ਲੱਗਿਆ ਜਿਵੇਂ ਸ਼ਾਇਦ ਇਹ ਰਾਜਨੀਤੀ ਦੇ ਵਿੱਚ ਉਸ ਦਾ ਪਹਿਲਾ ਪੜਾਅ ਹੈ, ਤਾਂ ਜੋ ਪ੍ਰਧਾਨ ਅਖਵਾ ਕੇ ਆਪਣੇ ਕਾਲੇ ਧੰਦਿਆਂ ਤੇ ਪਰਦਾ ਪਾ ਸਕੇ ਵੀ ਮੈਂ ਤਾਂ ਦੇਖੋ ਗੁਰੂ ਦਾ ਕੰਮ ਕਰਦਾ ਹਾਂ, ਮੈਂ ਇਹੋ ਜਿਹੇ ਕਾਲੇ ਧੰਦੇ ਕਰ ਹੀ ਨਹੀਂ ਸਕਦਾ। ਲੇਕਿਨ ਪਹਿਲੇ ਦਿਨ ਤੋਂ ਜਦੋਂ ਮੱਥਾ ਟੇਕਣ ਉੱਥੇ ਆਇਆ ਨਾ, ਤਾਂ ਉਸ ਦੀ ਨਜ਼ਰ ਲੰਗਰ ਵਰਤਾ ਰਹੀ ਕਿਰਨਦੀਪ ਤੇ ਪਈ। ਉਹ ਉਸ ਦੀ ਸੁੰਦਰਤਾ ਦੇਖ ਕੇ ਆਪਣੀ ਸੁੱਧ ਬੁੱਧ ਖੋ ਬੈਠਾ। ਉਹ ਗੁਰੂ ਘਰ ਦੇ ਅਦਬ ਨੂੰ ਭੁੱਲ ਕੇ ਉਸ ਨੂੰ ਘੂਰਦਾ ਰਿਹਾ। ਉਸ ਨੂੰ ਲੱਗਿਆ ਵੀ ਆਹ ਕੀ ਬਾਂਦਰ ਦੇ ਹੱਥ ਅੰਗੂਰ ਹੈ, ਆ Granthi Singh ਇੱਕ ਗਰੀਬ ਜਿਹਾ ਬੰਦਾ ਇੱਥੇ ਗੁਰੂ ਘਰ ਦੇ ਵਿੱਚ ਨੌਕਰੀ ਕਰਦਾ ਹੈ, ਉਸ ਦੇ ਕੋਲ ਆ ਇੰਨੀ ਸੁੰਦਰ ਜਿਹੜੀ ਇਹ ਪਤਨੀ ਕਿਵੇਂ ਹੈ? ਇਹ ਤਾਂ ਉਸ ਦਾ ਬਿਲਕੁਲ ਹੱਕ ਨਹੀਂ ਹੈ। ਇੰਜ ਮਨ ਹੀ ਮਨ ਸੋਚਦਾ ਰਹਿੰਦਾ ਹੈ। ਉਸਨੇ ਉਸੇ ਵੇਲੇ ਕਿਰਨਦੀਪ ਨੂੰ ਲੈ ਕੇ ਆਪਣੇ ਮਨ ਦੇ ਵਿੱਚ ਇੱਕ ਗਲਤ ਜਿਹਾ ਫੈਸਲਾ ਕਰ ਲਿਆ। ਦਲਜੀਤ ਨੇ ਆਪਣੀ ਖੇਡ ਸ਼ੁਰੂ ਕੀਤੀ। ਪਹਿਲਾਂ ਉਸਨੇ ਲਾਲਚ ਦਾ ਜਾਲ ਸੁੱਟਿਆ। ਗਿਆਨੀ ਜੀ, ਉਸਨੇ ਇੱਕ ਦਿਨ ਸੁਖਮਨ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ। ਤੁਹਾਡੀ ਆਵਾਜ਼ ਦੇ ਵਿੱਚ ਬੜਾ ਦਮ ਹੈ, ਤੁਸੀਂ ਇਹ ਛੋਟੇ ਜਿਹੇ ਕੁਆਟਰਾਂ ਦੇ ਵਿੱਚ ਕਿਉਂ ਰੁਲ ਰਹੇ ਹੋ? ਤੁਹਾਡੀ ਧੀ ਵੀ ਵੱਡੀ ਹੋ ਰਹੀ ਹੈ। ਮੈਂ ਤੁਹਾਡੇ ਲਈ ਇੱਥੇ ਨੇੜੇ ਹੀ ਇੱਕ ਵੱਡਾ ਘਰ ਅਤੇ ਨਵੀਂ ਗੱਡੀ ਦਾ ਪ੍ਰਬੰਧ ਕਰਦਾ ਹਾਂ, ਬਸ ਤੁਸੀਂ ਮੇਰੇ ਨਾਲ ਚੱਲੋ। ਪ੍ਰਧਾਨ ਜੀ, ਸੁਖਮਨ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ ਨੇ ਸਾਨੂੰ ਜਿੰਨਾ ਦਿੱਤਾ ਹੈ ਅਸੀਂ ਬਹੁਤ ਖੁਸ਼ ਹਾਂ, ਸਾਨੂੰ ਕੋਈ ਲਾਲਚ ਨਹੀਂ ਹੈ। ਕਿਉਂਕਿ ਉਹ ਜਾਣਦਾ ਸੀ ਵੀ ਪ੍ਰਧਾਨ ਬੰਦਾ ਠੀਕ ਨਹੀਂ ਹੈ, ਇਹ ਜਿਹੜਾ ਜੇਕਰ ਕੁਝ ਲਾਲਚ ਦੇ ਰਿਹਾ ਹੈ ਇਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਇਸ ਦੀ ਵਜ੍ਹਾ ਹੋਵੇਗੀ, ਜ਼ਰੂਰ ਕੋਈ ਲਾਲਚ ਹੋਵੇਗਾ, ਐਵੇਂ ਇਸ ਤਰ੍ਹਾਂ ਦੇਣ ਵਾਲਾ ਬੰਦਾ ਨਹੀਂ ਹੈ। ਲੇਕਿਨ ਜਦੋਂ ਲਾਲਚ ਦਾ ਜਾਲ ਨਾ ਚੱਲਿਆ ਤਾਂ ਦਲਜੀਤ ਨੇ ਦਬਾਅ ਪਾਉਣਾ ਸ਼ੁਰੂ ਕੀਤਾ। ਉਸਨੇ ਗੁਰਦੁਆਰਾ ਕਮੇਟੀ ਦੀ ਮੀਟਿੰਗ ਬੁਲਾਈ। ਦੇਖੋ ਜੀ, ਲੰਗਰ ਦਾ ਹਿਸਾਬ ਠੀਕ ਨਹੀਂ ਆ ਰਿਹਾ, ਦਾਲ ਚੌਲ ਘੱਟ ਆ ਰਹੇ ਹਨ, ਗਿਆਨੀ ਸੁਖਮਨ ਦੇ ਹੱਥ ਦੇ ਵਿੱਚ ਸਭ ਕੁਝ ਹੈ, ਮੈਨੂੰ ਲੱਗਦਾ ਹੈ ਇਹ ਬੰਦਾ ਰਲਿਆ ਹੋਇਆ ਹੈ, ਉਸਨੇ ਚੋਰੀ ਕੀਤੀ ਹੈ, ਉਸਨੇ ਗੋਲਕ ਦੇ ਵਿੱਚੋਂ ਸ਼ਾਇਦ ਪੈਸੇ ਚੁੱਕੇ ਹਨ। ਇਸ ਤਰ੍ਹਾਂ ਦੇ ਝੂਠੇ ਅਤੇ ਬੇਤੁਕੇ ਇਲਜ਼ਾਮ ਜਿਹੜੇ ਹਨ ਉਹ ਗਿਆਨੀ ਸੁਖਮਨ ਤੇ ਲਗਾਉਣ ਲੱਗਿਆ। ਫਿਰ ਉਸਨੇ ਕਿਰਨਦੀਪ ਤੇ ਗੁਰੂ ਘਰ ਆਉਣ ਤੇ ਪਾਬੰਦੀ ਲਗਾ ਦਿੱਤੀ। ਨਵੀਆਂ ਨੂੰਹਾਂ ਧੀਆਂ ਦਾ ਸੰਗਤ ਦੇ ਵਿੱਚ ਆ ਕੇ ਏਦਾਂ ਮਰਦਾਂ ਸਾਹਮਣੇ ਸੇਵਾ ਕਰਨਾ ਠੀਕ ਨਹੀਂ ਹੈ, ਇਹ ਮਰਿਆਦਾ ਦੇ ਖਿਲਾਫ ਹੈ। ਸੁਖਮਨ ਸਭ ਸਮਝ ਰਿਹਾ ਸੀ ਵੀ ਸਭ ਉਸ ਨੂੰ ਤੋੜਨ ਦੇ ਲਈ ਹੋ ਰਿਹਾ ਹੈ, ਪਰ ਉਹ ਚੁੱਪ ਰਿਹਾ। ਉਸ ਦਾ ਇੱਕਦਮ ਜੀ ਕਰਿਆ ਵੀ ਇਹ ਗੁਰਦੁਆਰਾ ਛੱਡ ਕੇ ਚਲਾ ਜਾਵਾਂ। ਲੇਕਿਨ ਇੱਕ ਰਾਤ ਜਦੋਂ ਸੁਖਮਨ ਅੰਮ੍ਰਿਤ ਵੇਲੇ ਦੇ ਪਾਠ ਦੀ ਤਿਆਰੀ ਕਰ ਰਿਹਾ ਸੀ, ਦਲਜੀਤ ਦੇ ਦੋ ਗੁੰਡਿਆਂ ਨੇ ਚੁੱਪਚਾਪ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਖੋਲ੍ਹੇ। ਉਹਨਾਂ ਨੇ ਗੋਲਕ ਤੋੜਨ ਦੀ ਕੋਸ਼ਿਸ਼ ਕੀਤੀ ਅਤੇ ਉੱਥੇ ਮਰਿਆਦਾ ਦੀ ਬੇਅਦਬੀ ਕੀਤੀ। ਲੇਕਿਨ ਸਵੇਰੇ ਜਦੋਂ ਸੁਖਮਨ ਨੇ ਦਰਵਾਜ਼ਾ ਖੋਲ੍ਹਿਆ ਨਾ, ਤਾਂ ਸਾਰਾ ਮੰਜ਼ਰ ਸਾਹਮਣੇ ਦੇਖ ਕੇ ਉਸ ਦੀ ਚੀਕ ਨਿਕਲ ਗਈ। ਇਸ ਤੋਂ ਪਹਿਲਾਂ ਕਿ ਉਹ ਕਿਸੇ ਨੂੰ ਬੁਲਾਉਂਦਾ, ਪ੍ਰਧਾਨ ਦਲਜੀਤ ਪਹਿਲਾਂ ਹੀ ਪੁਲਿਸ ਲੈ ਕੇ ਉੱਥੇ ਪਹੁੰਚ ਗਿਆ। ਫੜ ਲਓ ਇਸ ਨੂੰ, ਦਲਜੀਤ ਨੇ ਕਿਹਾ, ਇਹ ਅਸਲੀ ਗੁਨਾਹਗਾਰ ਰਾਤ ਨੂੰ ਕੁਆਟਰਾਂ ਵਿੱਚ ਸੌਣ ਦੀ ਬਜਾਏ ਇੱਥੇ ਚੋਰੀ ਕਰ ਰਿਹਾ ਸੀ। ਜਦੋਂ ਫੜਿਆ ਗਿਆ ਤਾਂ ਦੇਖੋ, ਇਸ ਨੇ ਮਰਿਆਦਾ ਦਾ ਵੀ ਧਿਆਨ ਨਹੀਂ ਰੱਖਿਆ, ਇਸ ਨੇ ਬੇਅਦਬੀ ਕੀਤੀ ਹੈ, ਗੁਰੂ ਦੀ ਮਰਿਆਦਾ ਭੰਗ ਕੀਤੀ ਹੈ। ਪਿੰਡ ਦੇ ਲੋਕ ਇਕੱਠੇ ਹੋ ਗਏ, ਮਾਰੋ ਇਸ ਪਾਪੀ ਨੂੰ। ਪੁਲਿਸ ਨੇ ਬਿਨਾਂ ਕੁਝ ਸੁਣੇ, ਕਿਉਂਕਿ ਪ੍ਰਧਾਨ ਤਕੜਾ ਬੰਦਾ ਸੀ, ਪੈਸੇ ਵਾਲਾ ਸੀ, ਰਾਜਨੀਤੀ ਦੇ ਵਿੱਚ ਚੰਗੀ ਪੈਠ ਰੱਖਦਾ ਸੀ, ਸੁਖਮਨ ਨੂੰ ਕੁੱਟਦੇ ਹੋਏ ਗ੍ਰਿਫਤਾਰ ਕਰ ਲਿਆ ਗਿਆ। ਸੁਖਮਨ ਤੇ ਬੇਅਦਬੀ ਦਾ ਕੇਸ ਦਰਜ ਹੋ ਗਿਆ। ਇੱਕ ਅਜਿਹਾ ਕੇਸ ਸੀ ਜਿਸ ਵਿੱਚ ਸ਼ਾਇਦ ਸਜ਼ਾ ਘੱਟ ਸੀ, ਲੇਕਿਨ ਲੋਕ ਜਿਹੜੇ ਸਨ ਉਸ ਦੇ ਖਿਲਾਫ ਹੋ ਗਏ। ਲੋਕਾਂ ਨੇ ਥੂ ਥੂ ਕਰਨੇ ਸ਼ੁਰੂ ਕੀਤੇ। ਖਬਰਾਂ ਦੇ ਵਿੱਚ ਇਸ ਤਰ੍ਹਾਂ ਹੋਣ ਲੱਗਿਆ ਵੀ Granthi Singh ਜਿਹੜਾ ਹੈ ਆਪ ਦੇਖੋ ਮਰਿਆਦਾ ਭੰਗ ਕਰਦਾ ਸੀ, ਗੋਲਕ ਤੋੜਦਾ ਸੀ, ਲਾਲਚ ਨੇ ਜਿਹੜਾ ਹੈ ਉਸ ਨੂੰ ਅੰਨ੍ਹਾ ਕਰ ਦਿੱਤਾ ਹੈ। ਇਸ ਤਰ੍ਹਾਂ ਜਦੋਂ ਖਬਰਾਂ ਆਈਆਂ ਤਾਂ ਸੁਖਮਨ ਬਿਲਕੁਲ ਟੁੱਟ ਗਿਆ। ਦੂਜੇ ਪਾਸੇ ਕਿਰਨਦੀਪ ਆਪਣੀ ਧੀ ਨੂਰ ਨੂੰ ਲੈ ਕੇ ਦਰ ਦਰ ਭਟਕ ਰਹੀ ਸੀ। ਜਿਸ ਪਿੰਡ ਨੇ ਉਹਨਾਂ ਨੂੰ ਸਤਿਕਾਰ ਦਿੱਤਾ ਸੀ, ਅੱਜ ਉਹੀ ਪਿੰਡ ਉਹਨਾਂ ਤੇ ਥੁੱਕ ਰਿਹਾ ਸੀ। ਉਹਨਾਂ ਨੂੰ ਕੁਆਟਰਾਂ ਦੇ ਵਿੱਚ ਕੱਢ ਦਿੱਤਾ ਗਿਆ। 2 ਦਿਨਾਂ ਦੇ ਬਾਅਦ ਦਲਜੀਤ ਸਿੰਘ ਜੇਲ੍ਹ ਦੇ ਵਿੱਚ ਸੁਖਮਨ ਨੂੰ ਮਿਲਣ ਆਉਂਦਾ ਹੈ। ਕਿਵੇਂ ਲੱਗੀ ਗਿਆਨੀ ਆ ਨਵੀਂ ਥਾਂ? ਉਹ ਹੱਸਿਆ, ਪ੍ਰਧਾਨ ਜੀ ਤੁਸੀਂ ਤਾਂ ਜਾਣਦੇ ਹੋ ਮੈਂ ਬੇਗੁਨਾਹ ਹਾਂ, ਮੈਂ ਕਦੇ ਵੀ ਐਸਾ ਕੰਮ ਨਹੀਂ ਕਰ ਸਕਦਾ, ਰੱਬ ਤੋਂ ਡਰੋ। ਸੁਖਮਨ ਰੋ ਪਿਆ, ਰੱਬ ਤਾਂ ਹੁਣ ਮੈਂ ਹੀ ਹਾਂ। ਦਲਜੀਤ ਨੇ ਕਿਹਾ, ਦੇਖ ਸੁਖਮਨ, ਮੇਰੇ ਕੋਲ ਅਸਲੀ ਸਬੂਤ ਹੈ। ਮੇਰੀ ਹਵੇਲੀ ਦੇ ਬਾਹਰ ਲੱਗੇ CCTV ਕੈਮਰੇ ਵਿੱਚ ਮੇਰੇ ਉਹ ਦੋਵੇਂ ਗੁੰਡੇ ਕੈਦ ਹੋ ਗਏ ਹਨ ਜਦੋਂ ਰਾਤ ਨੂੰ ਗੁਰਦੁਆਰੇ ਵੱਲ ਜਾ ਰਹੇ ਸਨ। ਮੈਂ 1 ਮਿੰਟ ਵਿੱਚ ਤੈਨੂੰ ਬਚਾ ਸਕਦਾ ਹਾਂ, ਉਹਨਾਂ ਦੋਹਾਂ ਨੂੰ ਫਸਾ ਦਿਆਂਗਾ, ਫਿਰ ਬਚਾਓ ਮੈਨੂੰ। ਸੁਖਮਨ ਨੇ ਉਸ ਦੇ ਪੈਰ ਫੜ ਲਏ। ਬਚਾਵਾਂਗਾ, ਬਚਾਵਾਂਗਾ, ਸਬਰ ਕਰ, ਦਲਜੀਤ ਨੇ ਕਿਹਾ, ਪਰ ਇੱਕ ਸ਼ਰਤ ਤੇ। ਤੂੰ ਜਾਣਦਾ ਹੈ ਮੇਰੀ ਸ਼ਰਤ ਕੀ ਹੈ? ਸੁਖਮਨ ਕੰਬ ਗਿਆ। ਨਹੀਂ, ਇਹ ਤਾਂ ਪਾਪ ਹੈ, ਮੈਂ ਇਹ ਨਹੀਂ ਹੋਣ ਦੇ ਸਕਦਾ। ਸੋਚ ਲੈ, ਦਲਜੀਤ ਨੇ ਕਿਹਾ, ਇੱਕ ਪਾਸੇ ਆ ਕੇਸ ਵਿੱਚ ਸਾਰੀ ਉਮਰ ਜੇਲ੍ਹ ਦੇ ਵਿੱਚ ਸੜਨਾ ਪਵੇਗਾ, ਜੇਕਰ ਬਰੀ ਵੀ ਹੋ ਗਿਆ ਮੈਂ ਤੇਰੇ ਤੇ ਦੂਜਾ ਕੇਸ ਪਵਾ ਦਿਆਂਗਾ, ਉਸ ਤੋਂ ਬਰੀ ਹੋ ਗਿਆ ਤੈਨੂੰ ਹੋਰ ਪਵਾ ਦਿਆਂਗਾ। ਮੇਰੀ ਪੈਠ ਤਾਂ ਤੂੰ ਜਾਣਦਾ ਹੈ, ਪੁਲਿਸ ਜਿਹੜੀ ਹੈ ਮੇਰੀ ਸੁਣੇਗੀ, ਉਹ ਨਾ ਕਿ ਤੇਰੇ ਵਰਗੇ ਗਰੀਬ ਦੀ। ਤੇਰੀ ਧੀ ਦਾ ਰੌਲਾ, ਦੂਜੇ ਪਾਸੇ ਤੇਰੀ ਪਤਨੀ ਦੀ ਸਿਰਫ ਇੱਕ ਰਾਤ। ਸੋਚ ਲੈ, ਸਵੇਰ ਤੱਕ ਦਾ ਸਮਾਂ ਹੈ, ਸਿਰਫ ਇੱਕ ਰਾਤ ਦੀ ਗੱਲ ਹੈ, ਕੀ ਵਿਗੜ ਚੱਲਿਆ ਹੈ? ਸੁਖਮਨ ਉਸ ਰਾਤ ਨਰਕ ਵਿੱਚ ਰਿਹਾ। ਉਸ ਨੂੰ ਲੱਗਿਆ ਜੇ ਉਹ ਜੇਲ੍ਹ ਦੇ ਵਿੱਚ ਰਿਹਾ ਤਾਂ ਦਲਜੀਤ ਬਾਹਰ ਕਿਰਨਦੀਪ ਅਤੇ ਨੂਰ ਨੂੰ ਜ਼ਬਰਦਸਤੀ ਚੁੱਕ ਲਵੇਗਾ। ਉਹ ਪੂਰੀ ਤਰ੍ਹਾਂ ਫਸ ਚੁੱਕਿਆ ਸੀ। ਸਵੇਰੇ ਜਦੋਂ ਕਿਰਨਦੀਪ ਉਸ ਨੂੰ ਮਿਲਣ ਆਈ ਤਾਂ ਸੁਖਮਨ ਨੇ ਉਸ ਨੂੰ ਸਾਰੀ ਗੱਲ ਦੱਸੀ। ਮੈਂ ਕੀ ਕਰਾਂ ਕਿਰਨ, ਮੈਂ ਮਰਨਾ ਚਾਹੁੰਦਾ ਹਾਂ। ਕਿਰਨਦੀਪ ਜੋ ਕਿ ਮਜ਼ਬੂਤ ਔਰਤ ਸੀ, ਉਸਨੇ ਆਪਣੇ ਹੰਝੂ ਪੂੰਝੇ। ਤੁਸੀਂ ਮਰੋਗੇ ਨਹੀਂ, ਨਾ ਹੀ ਮੈਂ ਗਲਤ ਕੰਮ ਕਰਾਂਗੇ, ਅਸੀਂ ਲੜਾਂਗੇ। ਕਿਵੇਂ? ਸਾਡੇ ਕੋਲ ਭਲਾ ਕੀ ਹੈ? ਸਾਡੇ ਕੋਲ ਸੱਚ ਹੈ, ਕਿਰਨਦੀਪ ਨੇ ਕਿਹਾ, ਅਤੇ ਮੈਨੂੰ ਇੱਕ ਰਸਤਾ ਦਿਸ ਰਿਹਾ ਹੈ। ਉਸੇ ਵੇਲੇ ਸੁਖਮਨ ਨੂੰ ਇੱਕ ਨਾਮ ਯਾਦ ਆਇਆ, ਸਰਦਾਰ ਗੁਰਬਖਸ਼ ਸਿੰਘ। ਗੁਰਬਖਸ਼ ਸਿੰਘ ਕੈਨੇਡਾ ਦਾ ਇੱਕ ਬਹੁਤ ਅਮੀਰ ਅਤੇ ਨੇਕਦਿਲ ਬਜ਼ੁਰਗ ਸੀ, ਜੋ ਕਿ ਉਸ ਦੇ ਪਿਤਾ ਦਾ ਦੋਸਤ ਸੀ। ਉਹ ਅੱਜਕੱਲ੍ਹ ਪੰਜਾਬ ਆਇਆ ਹੋਇਆ ਸੀ ਅਤੇ ਨੇੜੇ ਦੇ ਪਿੰਡ ਵਿੱਚ ਇੱਕ ਹਸਪਤਾਲ ਬਣਾ ਰਿਹਾ ਸੀ ਅਤੇ ਦਲਜੀਤ ਦਾ ਪੁਰਾਣਾ ਵਪਾਰਕ ਦੁਸ਼ਮਣ ਵੀ ਸੀ। ਸੁਖਮਨ ਨੇ ਕਿਰਨਦੀਪ ਨੂੰ ਗੁਰਬਖਸ਼ ਸਿੰਘ ਕੋਲ ਭੇਜਿਆ। ਕਿਰਨਦੀਪ ਨੇ ਜਾ ਕੇ ਸਾਰੀ ਕਹਾਣੀ ਉਹਨਾਂ ਨੂੰ ਦੱਸੀ। ਗੁਰਬਖਸ਼ ਸਿੰਘ ਦੀਆਂ ਅੱਖਾਂ ਵਿੱਚ ਅੱਗ ਬਲ ਪਈ। ਧੀਏ, ਤੂੰ ਰੋ ਨਾ, ਹੁਣ ਤਾਂ ਉਹ ਜ਼ਾਲਮ ਰੋਵੇਗਾ। ਲੇਕਿਨ ਉਹ ਅੱਗੇ ਬੋਲਦੀ ਹੈ ਵੀ ਅਸੀਂ ਕਰਾਂਗੇ ਤਾਂ ਕਰਾਂਗੇ, ਅਸੀਂ ਤਾਂ ਬਹੁਤ ਕਮਜ਼ੋਰ ਹਾਂ। ਗੁਰਬਖਸ਼ ਸਿੰਘ ਹੱਸ ਪਿਆ ਹੈ, ਤਾਂ ਹੀ ਤਾਂ ਰੌਲਾ ਹੈ, ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹੋ, ਅਗਲਾ ਵੀ ਇਹੀ ਸਮਝਦਾ ਹੈ। ਅਸੀਂ ਉਸ ਦੇ ਹੰਕਾਰ ਨੂੰ ਹਥਿਆਰ ਬਣਾਵਾਂਗੇ, ਉਹ ਤੁਹਾਨੂੰ ਕਮਜ਼ੋਰ ਸਮਝੇਗਾ ਅਤੇ ਆਪਣਾ ਬਦਲਾ ਪੂਰਾ ਕਰ ਲਵਾਂਗੇ। ਅਸੀਂ ਇੱਕ ਨਾਟਕ ਰਚਾਂਗੇ। ਗੁਰਬਖਸ਼ ਨੇ ਯੋਜਨਾ ਸਮਝਾਈ। ਪਹਿਲਾਂ ਤਾਂ ਸੁਖਮਨ ਨੂੰ ਬਾਹਰ ਕੱਢੀਏ, ਜ਼ਮਾਨਤ ਕਰਵਾਈਏ। ਜਾਂਦੇ ਹਨ ਜ਼ਮਾਨਤ ਕਰਵਾਉਂਦੇ ਹਨ। ਅੱਗੇ ਸਾਰਾ ਕੁਝ ਸੁਖਮਨ ਨੂੰ ਸਮਝਾ ਦਿੰਦੇ ਹਨ। ਤੂੰ ਪੂਰੇ ਪਿੰਡ ਵਿੱਚ ਐਲਾਨ ਕਰ, ਤੂੰ ਇਸ ਬੇਇੱਜ਼ਤੀ ਤੋਂ ਬਾਅਦ ਆਪਣੀ ਪਤਨੀ ਨੂੰ ਤਲਾਕ ਦੇ ਰਿਹਾ ਹੈ, ਕਿਉਂਕਿ ਤੇਰੇ ਤੇ ਸ਼ੱਕ ਕਰਦੀ ਹੈ। ਕੀ ਤਲਾਕ? ਸੁਖਮਨ ਕੰਬ ਗਿਆ। ਸੁਣ ਤਾਂ ਲੈ, ਤੂੰ ਕਹਿ ਕਿ ਤੇਰੀ ਪਤਨੀ ਕਿਰਨਦੀਪ ਕੌਰ ਤੇਰੇ ਨਾਲ ਗਰੀਬੀ ਵਿੱਚ ਨਹੀਂ ਰਹਿਣਾ ਚਾਹੁੰਦੀ, ਉਹ ਵੀ ਉਦੋਂ ਜਦੋਂ ਮੈਂ ਜੇਲ੍ਹ ਦੇ ਵਿੱਚ ਹਾਂ ਅਤੇ ਉਹ ਕੈਨੇਡਾ ਜਾਣ ਲਈ ਮੇਰੇ ਨਾਲ 65 ਸਾਲ ਦੇ ਬੁੱਢੇ NRI ਦੇ ਨਾਲ ਵਿਆਹ ਕਰਵਾ ਰਹੀ ਹੈ। ਮੈਂ ਉਸ ਨੂੰ 1 ਕਰੋੜ ਰੁਪਇਆ ਅਤੇ ਕੈਨੇਡਾ ਦੀ PR ਦਵਾਵਾਂਗਾ। ਸੁਖਮਨ ਹੈਰਾਨ ਸੀ, ਇਸ ਨਾਲ ਭਲਾ ਕੀ ਹੋਵੇਗਾ? ਇਹ ਤਾਂ ਮੇਰੀ ਬੇਇੱਜ਼ਤੀ ਹੋਰ ਕਰਵਾਵੇਗਾ, ਪਿੰਡ ਦੇ ਵਿੱਚ ਮੇਰੀ ਥੂ ਥੂ ਹੋ ਜਾਣੀ ਹੈ। ਇਸ ਦੇ ਨਾਲ ਦੋ ਗੱਲਾਂ ਹੋਣਗੀਆਂ, ਗੁਰਬਖਸ਼ ਸਿੰਘ ਨੇ ਕਿਹਾ। ਪਹਿਲਾਂ ਦਲਜੀਤ ਨੂੰ ਲੱਗੇਗਾ ਕਿ ਉਸ ਦਾ ਸ਼ਿਕਾਰ ਕਿਰਨਦੀਪ ਉਸ ਦੇ ਹੱਥੋਂ ਨਿਕਲ ਗਿਆ ਹੈ, ਉਹ ਗੁੱਸੇ ਵਿੱਚ ਆਵੇਗਾ। ਦੂਜਾ ਉਸ ਨੂੰ ਲੱਗੇਗਾ ਜਿਵੇਂ ਜਿੱਤ ਗਿਆ ਹੈ, ਉਸਨੇ ਤੇਰਾ ਘਰ, ਤੇਰੀ ਇੱਜ਼ਤ ਸਭ ਬਰਬਾਦ ਕੀਤੀ ਹੈ। ਉਹ ਆਪਣੀ ਜਿੱਤ ਦਾ ਤਮਾਸ਼ਾ ਦੇਖਣ ਲਈ, ਇਹ ਯਕੀਨੀ ਬਣਾਉਣ ਲਈ ਕਿ ਕਿਰਨਦੀਪ ਸੱਚਮੁੱਚ ਜਾ ਰਹੀ ਹੈ, ਵਿਆਹ ਦੇ ਵਿੱਚ ਜ਼ਰੂਰ ਆਵੇਗਾ ਅਤੇ ਵਿਆਹ ਵਾਲੇ ਦਿਨ ਗੁਰਬਖਸ਼ ਨੇ ਆਪਣੀ ਅੱਖ ਮਾਰੀ, ਅਸੀਂ ਅਸਲੀ ਤਮਾਸ਼ਾ ਕਰਾਂਗੇ। ਇੱਕ ਬਹੁਤ ਵੱਡਾ ਜੂਆ ਸੀ, ਪਰ ਇਸ ਤੋਂ ਪਹਿਲਾਂ ਉਹਨਾਂ ਨੂੰ ਸਬੂਤ ਚਾਹੀਦੇ ਸਨ। ਸੁਖਮਨ ਦੁਬਾਰਾ ਦਲਜੀਤ ਕੋਲ ਗਿਆ। ਪ੍ਰਧਾਨ ਜੀ, ਮੈਂ ਤਾਂ ਹਾਰ ਗਿਆ, ਮੇਰੀ ਪਤਨੀ ਮੈਨੂੰ ਛੱਡ ਕੇ ਜਾ ਰਹੀ ਹੈ, ਉਹ ਇੱਕ NRI ਦੇ ਨਾਲ ਵਿਆਹ ਕਰਵਾ ਰਹੀ ਹੈ। ਘੱਟੋ ਘੱਟ ਤੁਸੀਂ ਮੇਰੇ ਤੇ ਰਹਿਮ ਕਰੋ, ਮੈਨੂੰ ਉਸ ਕੇਸ ਦੇ ਵਿੱਚ ਬਚਾ ਲਵੋ, ਮੈਂ ਪਿੰਡ ਛੱਡ ਕੇ ਚੱਲਾ ਹਾਂ। ਦਲਜੀਤ ਹੱਸਿਆ, ਠੀਕ ਹੈ, ਪਰ ਮੇਰੀ ਸ਼ਰਤ ਅਜੇ ਵੀ ਉਹੀ ਹੈ। NRI ਤਾਂ ਬੁੱਢਾ ਹੈ, ਵਿਆਹ ਤੋਂ ਇੱਕ ਰਾਤ ਪਹਿਲਾਂ ਕਿਰਨਦੀਪ ਨੂੰ ਮੇਰੇ ਕੋਲ ਭੇਜ ਦੇ, ਫਿਰ ਮੈਂ ਪੁਲਿਸ ਨੂੰ ਸਾਰੇ ਸਬੂਤ ਦੇ ਦੇਵਾਂਗਾ। ਸੁਖਮਨ ਨੇ ਆਪਣੀ ਜੇਬ ਵਿੱਚੋਂ ਰੱਖੇ ਰਿਕਾਰਡਰ ਦਾ ਬਟਨ ਦਬਾਇਆ। ਠੀਕ ਹੈ ਪ੍ਰਧਾਨ ਜੀ। ਉਹਨਾਂ ਦੇ ਕੋਲ ਸਬੂਤ ਆ ਗਿਆ ਸੀ। ਉਹ ਉਹੀ ਹੋਇਆ ਜਿਵੇਂ ਕਿ ਪਿੰਡ ਵਿੱਚ ਇੱਕ ਖਬਰ ਫੈਲੀ ਸੀ। ਲੋਕਾਂ ਨੇ ਸੁਖਮਨ ਤੇ ਥੂ ਥੂ ਕੀਤੀ, ਦੇਖੋ ਪੈਸਿਆਂ ਲਈ ਪਤਨੀ ਵੇਚ ਦਿੱਤੀ ਹੈ, ਦੇਖੋ ਆਹ ਕਿਹੋ ਜਿਹਾ ਘਰਵਾਲਾ ਹੈ, ਆਪਣੀ ਹੀ ਪਤਨੀ ਦਾ ਦੂਜਾ ਵਿਆਹ ਕਰਵਾ ਰਿਹਾ ਹੈ। ਦਲਜੀਤ ਖੁਸ਼ ਹੋਇਆ, ਉਹ ਮੂਰਖ ਗ੍ਰੰਥ ਹੈ, ਮੈਂ ਉਸ ਨੂੰ ਬਰਬਾਦ ਕੀਤਾ ਹੈ, ਹੁਣ ਮੈਂ ਖੁਦ ਉਸ ਦਾ ਤਮਾਸ਼ਾ ਦੇਖਾਂਗਾ। ਉਸਨੇ ਐਲਾਨ ਕੀਤਾ, ਉਹ ਵਿਆਹ ਦੇ ਵਿੱਚ ਜ਼ਰੂਰ ਜਾਵੇਗਾ। ਹਾਂਜੀ, ਪੈਲਸ ਦੇ ਵਿੱਚ ਅਰਦਾਸ ਹੋ ਰਹੀ ਹੈ। ਅੱਗੇ ਅਰਦਾਸ ਦੇ ਵਿੱਚ ਗ੍ਰੰਥੀ ਸਿੰਘ ਬੋਲਦਾ ਹੈ, ਹੇ ਵਾਹਿਗੁਰੂ, ਇਸ ਪ੍ਰਧਾਨ ਨੇ ਮੈਨੂੰ ਧਮਕੀ ਦਿੱਤੀ, ਮੈਨੂੰ ਝੂਠੇ ਬੇਅਦਬੀ ਕੇਸ ਵਿੱਚ ਫਸਾਇਆ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਮੈਂ ਆਪਣੀ ਪਤਨੀ ਦੀ ਇੱਜ਼ਤ ਬਚਾਉਣ ਲਈ, ਆਪਣੀ ਆਬਰੂ ਬਚਾਉਣ ਲਈ ਉਸ ਨੂੰ ਇਸ ਪਾਪੀ ਦੀ ਨਜ਼ਰ ਤੋਂ ਦੂਰ ਭੇਜਣ ਦਾ ਫੈਸਲਾ ਕੀਤਾ। ਮੈਂ ਉਸ ਨੂੰ ਇੱਕ ਬੁੱਢੇ ਦੇ ਹਵਾਲੇ ਕੀਤਾ ਹੈ ਤਾਂ ਕਿ ਉਹ ਜ਼ਾਲਮ ਤੋਂ ਬਚ ਸਕੇ। ਪ੍ਰਧਾਨ ਦਲਜੀਤ ਚੀਕਿਆ, ਸਭ ਕੁਝ ਝੂਠ ਹੈ, ਝੂਠ ਬੋਲ ਰਿਹਾ ਹੈ, ਇਸ ਕੋਲ ਕੋਈ ਸਬੂਤ ਨਹੀਂ ਹੈ। ਸਬੂਤ ਹੈ? ਸੁਖਮਨ ਨੇ ਆਪਣੀ ਜੇਬ ਵਿੱਚੋਂ ਛੋਟਾ ਜਿਹਾ ਰਿਕਾਰਡਰ ਕੱਢਿਆ। ਇਹ ਸਬੂਤ ਹੈ, ਪੂਰੀ ਸੰਗਤ ਸੁਣਾਓ। ਉਸਨੇ ਉੱਥੇ ਕੋਲ ਰੱਖੇ ਮਾਈਕ ਦੇ ਕੋਲ ਰਿਕਾਰਡਰ ਦਾ ਬਟਨ ਦਬਾਇਆ। ਪੂਰੇ ਪੈਲੇਸ ਦੇ ਵਿੱਚ ਦਲਜੀਤ ਦੀ ਆਪਣੀ ਸ਼ਰਾਬੀ ਆਵਾਜ਼ ਗੂੰਜੀ, ਠੀਕ ਹੈ, ਪਰ ਮੇਰੀ ਸ਼ਰਤ ਅਜੇ ਵੀ ਉਹੀ ਹੈ। NRI ਦਾ ਬੁੱਢਾ ਹੈ, ਵਿਆਹ ਤੋਂ ਇੱਕ ਰਾਤ ਪਹਿਲਾਂ ਕਿਰਨਦੀਪ ਨੂੰ ਮੇਰੇ ਕੋਲ ਭੇਜ ਦੇ, ਫਿਰ ਮੈਂ ਪੁਲਿਸ ਨੂੰ ਸਬੂਤ ਦੇਵਾਂਗਾ ਤੂੰ ਬੇਗੁਨਾਹ ਹੈ। ਇਹ ਸੁਣਦਿਆਂ ਹੀ ਸਾਰੇ ਰਿਸ਼ਤੇਦਾਰ ਅਤੇ ਸਾਰੇ ਪਿੰਡ ਵਾਲੇ, ਜੋ ਕਿ 2 ਮਿੰਟ ਪਹਿਲਾਂ ਗਲਤੀ ਦੀ ਥੂ ਥੂ ਕਰ ਰਹੇ ਸਨ, ਹੁਣ ਪ੍ਰਧਾਨ ਦੇ ਆਲੇ ਦੁਆਲੇ ਹੋ ਗਏ ਹਨ। ਇਹ ਪ੍ਰਧਾਨ ਇੰਨਾ ਨੀਚ ਹੈ, ਇਹ ਗੁਰੂ ਘਰ ਦਾ ਪ੍ਰਧਾਨ ਹੋ ਕੇ ਇੰਨੀ ਨੀਚ ਸੋਚ ਰੱਖਦਾ ਹੈ। ਇਸ ਤੋਂ ਪਹਿਲਾਂ ਕਿ ਦਲਜੀਤ ਭੱਜਦਾ, ਲਾੜਾ ਬਣੇ 65 ਸਾਲ ਦੇ ਗੁਰਬਖਸ਼ ਸਿੰਘ ਨੇ ਉਸ ਨੂੰ ਫੜ ਲਿਆ ਅਤੇ ਉਸ ਦੇ ਮੂੰਹ ਤੇ ਜ਼ੋਰਦਾਰ ਚਪੇੜ ਮਾਰ ਦਿੱਤੀ। ਕੁੱਤਿਆ, ਤੂੰ ਗੁਰੂ ਦੇ ਸੇਵਕ ਦੀ ਇੱਜ਼ਤ ਤੇ ਹੱਥ ਪਾਇਆ ਹੈ। ਉਸੇ ਵੇਲੇ ਪੈਲੇਸ ਦੇ ਦਰਵਾਜ਼ੇ ਖੁੱਲੇ ਅਤੇ ਪੁਲਿਸ ਦੀ ਵਰਦੀ ਵਿੱਚ ਕੁਝ ਅਧਿਕਾਰੀ ਅੰਦਰ ਆਏ, ਜੋ ਗੁਰਬਖਸ਼ ਸਿੰਘ ਨੇ ਪਹਿਲਾਂ ਹੀ ਬੁਲਾ ਲਏ ਸਨ। ਇੰਸਪੈਕਟਰ ਸਾਹਿਬ, ਗੁਰਬਖਸ਼ ਨੇ ਕਿਹਾ, ਇਹ ਰਿਹਾ ਤੁਹਾਡਾ ਮੁਜਰਮ, ਇਹ ਰਿਹਾ ਸਬੂਤ ਅਤੇ ਇਹ ਰਹੇ ਉਹਨਾਂ ਦੇ ਅਸਲੀ ਗੁੰਡੇ, ਜਿਨ੍ਹਾਂ ਨੇ ਉਸ ਰਾਤ ਗੁਰੂ ਘਰ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਮਰਿਆਦਾ ਦੀ ਬੇਅਦਬੀ ਕੀਤੀ ਸੀ, ਇਸ ਨੂੰ ਲੈ ਜਾਓ। ਦਲਜੀਤ ਨੂੰ ਹੱਥਕੜੀਆਂ ਲੱਗੀਆਂ, ਉਹ ਗਿੜਗੜਾ ਰਿਹਾ ਸੀ, ਮੈਨੂੰ ਛੱਡ ਦਿਓ, ਮੈਂ ਬਰਬਾਦ ਹੋ ਜਾਵਾਂਗਾ। ਤੂੰ ਤਾਂ ਬਰਬਾਦ ਹੋ ਗਿਆ ਹੈ, ਸੁਖਮਨ ਨੇ ਕਿਹਾ। ਜਦੋਂ ਪੁਲਿਸ ਦਲਜੀਤ ਨੂੰ ਲੈ ਗਏ ਤਾਂ ਪੂਰੇ ਪੈਲੇਸ ਦੇ ਵਿੱਚ ਚੁੱਪ ਛਾ ਗਏ। ਸਾਰੇ ਰਿਸ਼ਤੇਦਾਰ ਸ਼ਰਮ ਨਾਲ ਸਿਰ ਝੁਕਾਈ ਖੜੇ ਸਨ, ਜਿਨ੍ਹਾਂ ਨੇ ਸੁਖਮਨ ਤੇ ਥੂ ਥੂ ਕੀਤੀ ਸੀ। ਲਾੜੀ ਕਿਰਨਦੀਪ ਆਪਣੇ ਪਤੀ ਸੁਖਮਨ ਦੇ ਕੋਲ ਗਈ, ਉਸ ਨੂੰ ਗਲੇ ਲਗਾ ਕੇ ਰੋ ਪਈ। ਉਹਨਾਂ ਦੀ ਧੀ ਨੂਰ ਭੱਜ ਕੇ ਉਹਨਾਂ ਦੇ ਕੋਲ ਆ ਗਈ। ਗੁਰਬਖਸ਼ ਸਿੰਘ, ਜੋ ਕਿ ਲਾੜਾ ਬਣਿਆ ਸੀ, ਦੋਵਾਂ ਦੇ ਸਿਰ ਤੇ ਹੱਥ ਰੱਖਿਆ। ਉਸ ਨੇ ਮਾਈਕ ਫੜਿਆ ਅਤੇ ਸਾਰੀ ਸੱਚਾਈ ਜਿਹੜੀ ਸੀ ਲੋਕਾਂ ਦੇ ਸਾਹਮਣੇ ਖੋਲ ਦਿੱਤੀ ਵੀ ਤੁਸੀਂ ਜਿਹੜਾ ਹੈ ਕਿੰਨਾ ਗਲਤ ਸਮਝਿਆ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸਾਡੀ ਇਸ ਕਹਾਣੀ ਦਾ ਮਕਸਦ ਕਿਸੇ ਨੂੰ ਦੁੱਖ ਪਹੁੰਚਾਉਣਾ, ਕਿਸੇ ਨੂੰ ਠੇਸ ਪਹੁੰਚਾਉਣਾ, ਕਿਸੇ ਨੂੰ ਦੁਖੀ ਕਰਨਾ ਜਾਂ ਕਿਸੇ ਨੂੰ ਬਦਨਾਮ ਕਰਨਾ ਨਹੀਂ ਹੈ। ਇਹ ਸਿਰਫ ਸਿੱਖਿਆ ਦੇਣ ਲਈ ਹੈ। ਜੇਕਰ ਤੁਸੀਂ ਵੀ ਇਸ ਵਿੱਚੋਂ ਕੁਝ ਸਿੱਖਿਆ, ਕਮੈਂਟਾਂ ਦੇ ਵਿੱਚ ਦਿਓ ਜੀ ਆਪਣੀ ਰਾਏ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।